ਜੰਡਿਆਲਾ ਗੁਰੂ ਥਾਣੇ ਅਧੀਨ ਆਉਂਦੇ ਪਿੰਡ ਵਿੱਚ ਪਲਾਟ ਦੇ ਝਗੜੇ ਨੂੰ ਲੈ ਕੇ ਚੱਲੀਆਂ ਗੋਲੀਆਂ, ਇੱਕ ਨੌਜਵਾਨ ਦੀ ਹੋਈ ਮੌਤ। ਜੰਡਿਆਲਾ ਗੁਰੂ ਅਧੀਨ ਪਿੰਡ ਛਾਪਾ ਰਾਮ ਸਿੰਘ ਵਿਖੇ ਹੋਇਆ ਸੀ ਝਗੜਾ, ਮ੍ਰਿਤਕ ਨੌਜਵਾਨ ਦਾ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਪੋਸਟਮਾਰਟਮ। ਇੱਕ ਵਾਰ ਫਿਰ ਤੋਂ ਲੜਾਈ ਝਗੜੇ ਤੇ ਕਤਲ ਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅਧੀਨ ਪਿੰਡ ਦੇ ਪਿੰਡ ਛਾਪਾ ਰਾਮ ਸਿੰਘ ਦਾ ਹੈ, ਜਿੱਥੇ ਬੀਤੀ ਰਾਤ ਦੋ ਧਿਰਾਂ ਵਿਚਾਲੇ ਪਲਾਟ ਦੇ ਝਗੜੇ ਨੂੰ ਲੈ ਕੇ ਝਗੜਾ ਹੋ ਗਿਆ ਅਤੇ ਇਸ ਦੌਰਾਨ ਹਰਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਉੱਪਰ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਕਿ ਹਰਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਦਾ ਕਿ ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਗਿਆ। ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਸੋਲਾਂ ਮਰਲੇ ਦੇ ਪਲਾਟ ਨੂੰ ਲੈ ਕੇ ਨੌਜਵਾਨ ਦਾ ਝਗੜਾ ਚੱਲ ਰਿਹਾ ਸੀ ਅਤੇ ਪਹਿਲਾਂ ਉਹਨਾਂ ਦਾ ਆਪਸੀ ਰਾਜ਼ੀਨਾਮਾ ਵੀ ਹੋ ਚੁੱਕਾ ਸੀ। ਬੀਤੀ ਰਾਤ ਚਾਰ ਤੋਂ ਪੰਜ ਵਿਅਕਤੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਹਰਪ੍ਰੀਤ ਸਿੰਘ ਤੇ ਗੋਲੀਆਂ ਚਲਾਈਆਂ ਗਈਆਂ। ਇੱਥੇ ਹੀ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੀਤੀ ਰਾਤ ਪਿੰਡ ਛਾਪਾ ਰਾਮ ਸਿੰਘ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਕਿ ਹਰਪ੍ਰੀਤ ਸਿੰਘ ਨਾਮਕ ਨੌਜਵਾਨ ਦੀ ਮੌਤ ਹੋ ਗਈ ਹੈ। ਪੁਲਿਸ ਨੇ ਦੱਸਿਆ ਕਿ ਪੁਲਿਸ ਵੱਲੋਂ ਛੇ ਤੋਂ ਸੱਤ ਲੋਕਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਜੀ?
ਭਾਈ ਹਰਪ੍ਰੀਤ ਸਿੰਘ ਨਾਮ।
ਹਰਪ੍ਰੀਤ ਜੀ, ਉਸ ਵਕਤ ਤੁਸੀਂ ਮੌਕੇ ਤੇ ਸੀ ਜਿਸ ਵਕਤ ਇਹ ਅਹ, ਗੋਲੀਆਂ ਚੱਲੀਆਂ ਵਾ?
ਹਾਂਜੀ ਭਾਜੀ, ਮੈਂ ਲੱਗੀ ਗੋਲੀ।
ਕੀ ਗੱਲ ਕੀ ਹੋਈ ਸੀ?
ਭਾਈ ਰਾਜੀ ਨਾਲ ਹੋਇਆ ਇਹਨਾਂ ਦਾ ਤਿੰਨ ਚਾਰ ਦਿਨ ਪਹਿਲਾਂ ਰਾਜੀ ਨਾਮਾ ਕੱਲ੍ਹ ਟਾਈਮ ਦਿੱਤਾ ਸੀ ਪੰਜ ਵਜੇ ਦਾ ਪੈਸਿਆਂ ਦਾ ਕਿ ਪੈਸੇ ਤੁਹਾਨੂੰ ਦਿੱਤੇ ਜਾਊਗੇ। ਪੈਸਿਆਂ ਦੇ ਲੈਣ ਦੇ ਬਹਾਨੇ ਨਾਲ ਸੱਦ ਲਿਆ ਉੱਥੇ ਬੰਬੀ ਦੇ ਉੱਥੇ ਬਹਿ ਕੇ ਗੱਲਬਾਤ ਕੀਤੀ, ਕੋਲਡ ਡਰਿੰਕ ਪੀਤੀ। ਮੁੜ ਕੇ ਸਰਪੰਚ ਸਾਹਿਬ ਦੇ ਘਰ ਆਏ। ਸਰਪੰਚ ਕਹਿੰਦਾ ਚਲੋ ਆਪਾਂ ਪਲਾਟ ਜਾ ਕੇ ਕਰਦੇ ਹਾਂ ਪੈਸਿਆਂ ਦਾ ਹਿਸਾਬ ਕਿਤਾਬ। ਜਦੋਂ ਪਲਾਟ 'ਚ ਆਏ, ਉੱਥੇ ਮਾ- ਮਾੜਾ ਸਾਈਡ ਤੋਂ ਮੈਂ ਹੋਇਆ, ਉਹਨਾਂ ਨੇ ਗੋਲੀਆਂ ਚਲਾਤੀਆਂ। ਉਹ ਕੋਸ਼ਿਸ਼ ਕੀਤੀ ਉਹਨੇ ਬਚਾਅ ਆਪਣਾ ਕਰਨ ਵਾਸਤੇ, ਪਰ ਗੋਲੀ ਵੱਜ ਗਈ ਪਿੱਠ 'ਚ, ਉਹ ਡਿੱਗ ਪਿਆ। ਫਿਰ ਉਹਦੇ ਕੋਲ ਜਾ ਕੇ ਛਾਤੀ 'ਤੇ ਗੋਲੀਆਂ ਮਾਰੀਆਂ ਤੇ ਇੱਕ ਇੱਥੇ ਮਾਰੀ ਦੇ ਆਰ ਪਾਰ ਹੋ ਗੋਲੀ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇੱਕ ਕਾਲਾ ਭਗਤਪੁਰਾ ਸੀ ਮੁੰਡਾ ਗੋਪੀ, ਇੱਕ ਲੀਲਾ ਅਹ ਸੋਨੂ ਸੋਨੂ ਲੀਲਾ ਮੁੰਡਾ ਹੈ। ਇਹ ਤਿੰਨ ਜਾਣੇ ਸੀ। ਤਿੰਨਾਂ ਨੇ ਮਤਲਬ ਕਾਲਾ ਵਿੱਚ ਬੈਠਾ ਗੱਡੀ 'ਚ, ਇਹਨਾਂ ਦੋਵਾਂ ਨੇ ਗੋਲੀਆਂ ਮਾਰੀਆਂ ਉਹਦੇ।
ਪਲਾਟ ਕਿੰਨਾ ਦਾ ਸੀ?
ਇਹ ਕਾਲੇ ਦਾ ਭਗਤ ਭਗਤਪੁਰ ਵਾਲੇ ਦਾ।
ਤੇ ਬੰਦੇ ਜਿਹੜੇ ਬਾਹਰੋਂ ਬੁਲਾਏ ਉਹ ਕਿੰਨੇ ਬੁਲਾਏ?
ਇਹ ਕਾਲੇ ਨੇ ਬੁਲਾਇਆ ਸਾਰਾ, ਕਾਲੇ ਦਾ ਹੀ।
ਸਰਪੰਚ ਦਾ ਕੀ ਰੋਲ ਹੈਗਾ ਜੀ? ਸਰਪੰਚ ਦੀ ਮਿਲੀ ਭੁਗਤ ਦੇ ਨਾਲ?
ਇਹਨੇ ਸਾਰਾ ਕੋਈ ਕਿਉਂਕਿ ਕਮਿਸ਼ਨ ਲਈ ਸੀ ਪਲਾਟ 'ਚ, ਲੱਖ ਰੁਪਏ ਮੰਗਦਾ ਸੀ ਕਮਿਸ਼ਨ ਦੋਨਾਂ ਪਾਸਾਂ 'ਚ।
ਤੇ ਇਹ ਕਹਿੰਦਾ ਮੈਂ ਰਾਜੀਨਾਮਾ ਕਰਾ ਦੇਣਾ ਤੁਹਾਡਾ। ਮੁੜ ਕੇ ਇਹਨਾਂ ਦੇ ਆਪਸ ਵਿੱਚ ਕੀ ਆ, ਕੀ ਕਹਾਣੀ ਬਣੀ ਤੇ ਇਹਨਾਂ ਨਾਲ ਘਟਨਾ ਅੰਜਾਮ ਦੇ ਦਿੱਤਾ।
ਲੱਗਦਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਕਤਲ ਹੋਇਆ?
ਹਾਂਜੀ ਹਾਂਜੀ ਹਾਂ ਭਾਜੀ, ਇਹਨਾਂ ਦਾ ਸਾਰਾ ਕੰਮ ਹੀ ਇਹਨਾਂ ਨੇ ਕੀਤਾ, ਸਰਪੰਚ ਨੇ ਕੀਤਾ। ਮੁੜ ਕੇ ਕੱਲ੍ਹ ਹੀ ਭੱਜ ਗਿਆ, ਘਰ ਛੱਡ ਗਿਆ।
ਘਰ ਛੱਡ ਕੇ ਤਾਂਹੀਓ ਭੱਜ ਗਿਆ ਵਾ ਜੇ।
ਜੇ ਸੱਚਾ ਹੁੰਦਾ ਫਿਰ ਘਰ ਜਾਂਦਾ ਨਾ ਕਿ ਬਈ ਮੈਂ ਗਲਤ ਨਹੀਂ, ਮੈਂ ਬੈਠਾ, ਜੋ ਜੋ ਕਾਨੂੰਨੀ ਵਾਈ ਬਣ ਬਣਾਓ ਮੇਰੇ ਤੇ। ਉਹ ਭੱਜ ਗਿਆ ਅਕਸਰ ਟਾਈਮ ਤੇ ਬਾਜ ਵੇ।
ਤਾਂ ਹੁਣ ਹੁਣ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ?
ਹਾਂਜੀ ਹਾਂਜੀ, ਪੂਰਾ ਸਾਥ ਦੇਣ ਦੀ ਪੁਲਿਸ ਆਪਣਾ ਪੂਰੀ ਪੂਰਾ ਫੁੱਲ।
ਐਫ ਆਈ ਆਰ ਦਰਜ ਕਰ ਦਿੱਤੀ ਗਈ?
ਹਾਂਜੀ, ਹੋ ਗਈ ਹੋ ਗਈ।
ਕਿੰਨੇ ਜਾਣਿਆਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ?
ਇਸ ਟਾਈਮ ਸਰ ਛੇਆਂ ਦੇ ਹੋ ਗਏ, ਛੇਆਂ ਨਹੀਂ, ਛੇਆਂ ਦੇ ਆ।
ਸੱਤ ਸੱਤ ਜਾਣਿਆਂ ਦੇ, ਸ਼ਿੰਦਰ, ਸੱਤ ਜਾਣਿਆਂ ਦੇ।
ਹਾਂ, ਸੱਤ ਆ, ਸੱਤ ਨੇ ਸਰ।
ਮੌਕੇ ਤੇ ਪੁਲਿਸ ਨੇ ਕਿਸੇ ਨਾ ਕਿਸੇ ਨੂੰ ਗ੍ਰਿਫਤਾਰ ਕੀਤਾ?
ਸਰ ਦੋ ਬੰਦੇ ਹੋਏ ਆ ਇਸ ਟਾਈਮ।
ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਸਰ ਇਨਸਾਫ ਇਨਸਾਫ ਹੀ ਮੰਗਦੇ ਆ। ਹਾਂਜੀ।
ਹਾਂਜੀ, ਗੱਲ ਕੋਈ ਨਹੀਂ, ਸਾਨੂੰ ਪਤਾ।
ਜੀ ਕੀ ਗੱਲ ਹੋਈ ਹੈ ਜੀ?
ਕਾਲੇ ਨੇ ਗੋਲੀਆਂ ਮਾਰੀਆਂ ਵਾ, ਕਾਲੇ ਨੇ ਮਾਰਿਆ। ਭਜਨ ਨੇ ਸੱਦਿਆ ਪਹਿਲਾਂ ਫੋਨ ਕਰਕੇ, ਕਹਿੰਦਾ ਪਲਾਟ ਕੋਲੇ ਆ ਜਾ। ਮੈਂ ਕਿਹਾ ਨਾ ਜਾ ਕੱਲਾ, ਆਪਣੇ ਭਰਾਵਾਂ ਨੂੰ ਲੈ ਜਾ। ਕਹਿੰਦਾ ਮੈਂ ਗੱਲ ਸੁਣ ਕੇ ਆ ਜਾਣਾ ਹੁਣੇ। ਮੈਨੂੰ ਕੀ ਪਤਾ ਵਾਪਸ ਨਹੀਂ ਆਉਣਾ, ਘੇਰਾ ਪਾਇਆ ਵਾ। ਉਹ ਚਾਰ ਪੰਜ ਜਾਣੇ ਗੱਡੀ 'ਚ, ਇਕੱਲਾ ਹੀ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ ਆ। ਹਾਏ ਮੇਰੇ ਤਿੰਨ ਬੱਚੇ ਰੋਲਦੇ ਛੱਡ ਗਿਆ। ਮੈਂ ਕਿਹਾ ਭਜਨ ਦੇ ਪਿੱਛੇ ਨਾ ਲੱਗ ਵੀ, ਤੂੰ ਫੋਨ ਸੁਣ ਕੇ ਭੱਜ ਜਾਣਾ ਵਾ। ਹੁਣ ਤਾਂ ਕੀਤਾ ਭਜਨ ਨੇ, ਉਸੇ ਵੇਲੇ ਪਲਾਟ 'ਚ ਚਲ ਗਿਆ ਵਾ।
ਹਾਂਜੀ, ਕੀ ਨਾਮ ਜੀ?
ਸਵਿੰਦਰ ਸਿੰਘ।
ਸੁੰਦਰ ਸਿੰਘ ਜੀ, ਕੀ ਗੱਲ ਹੋਈ ਆ ਜੀ?
ਜੀ, ਦੋ ਤਿੰਨ ਦਿਨ ਹੋ ਗਏ ਰਾਜੀਨਾਮਾ ਚੱਲਣ ਡਿਆ ਸੀ ਤੇ ਰੋਜ਼ ਕਹਿ ਦਿੰਦੇ ਸੀ ਅੱਜ ਦਿੰਦੇ ਪੈਸੇ, ਅੱਜ ਦੇ ਕੱਲ੍ਹ ਕੱਲ੍ਹ ਇਹਨਾਂ ਪਹਿਲਾਂ ਕਚਹਿਰੀ ਕਚਹਿਰੀਆਂ ਬੁਲਾਇਆ ਇੱਥੇ ਵੀ ਬੰਬੀ ਤੇ ਬੰਬੀ ਤੇ ਗਏ ਆ, ਵੀਰ ਨਾਲ ਗਿਆ ਬੰਬੀ ਤੇ, ਤੇ ਬੰਬੀ ਤੋਂ ਇਹਨਾਂ ਕਿਹਾ ਵੀ ਜਦੋਂ ਵੀਰ
ਕੌਣ ਲੋਕ ਸੀ ਜਿਹੜੇ ਜਿਨ੍ਹਾਂ ਦੇ ਨਾਲ ਤੁਹਾਡਾ ਡਿਸਪਿਊਟ ਚੱਲਦਾ ਪਿਆ, ਜਿਨ੍ਹਾਂ ਨਾਲ ਝਗੜਾ ਸੀ?
ਇੱਕ ਸੁਖਵਿੰਦਰ ਸਿੰਘ ਸੀ, ਇੱਕ ਗੋਪੀ ਸੀ, ਇੱਕ ਤਰਸਿੱਕੇ ਦਾ ਸੋਨੂ ਸੀ ਤੇ ਦੋ ਬਾਜਵਾ ਭਰਾ ਸੀ, ਉਹਨਾਂ ਦਾ ਨਾਂ ਨਹੀਂ ਜੇ ਮਾਲੂਮ, ਭਰਾ ਸੀ ਦੋਵੇਂ, ਤੇ ਇੱਕ ਸਾਡੇ ਭਜਨ ਸਰਪੰਚ ਸੀ ਲਾਲ ਕਹਿੰਦਾ। ਇਹਨੇ ਫੋਨ ਕਰ ਕਰਕੇ ਸੱਦਿਆ ਸਾਰਾ, ਇਹਨੇ ਸਾਰੀ ਗੇਮ ਪਵਾਈ ਆ ਜਿੰਦ ਸਾਰੀ। ਤੇ ਉਹਨਾਂ ਪਹਿਲਾਂ ਬੰਬੀ ਤੇ ਸੱਦਿਆ, ਬੰਬੀ ਤੇ ਵੀਰ ਨੂੰ ਉਹਨਾਂ ਭਰਾ ਮੇਰੇ ਨੇ ਫੋਨ ਕੀਤਾ ਵੀ ਆ ਜਾ, ਵੀ ਇੱਥੇ ਆ ਜਾਓ, ਤੇ ਇਹਦਾ ਕਰਕੇ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਵੀ ਇਹ ਆ ਗਿਆ ਉੱਥੇ। ਤੇ ਜਦੋਂ ਇੱਥੇ ਉਹਨਾਂ ਕਿਹਾ ਵੀ ਭਜਨ ਨੇ ਕਿਹਾ ਵੀ ਮੇਰੇ ਘਰੇ ਆ ਜਾਓ ਸਰਪੰਚ ਨੇ, ਤੇ ਸਰਪੰਚ ਨੇ ਘਰੇ ਸੱਦਿਆ, ਤੇ ਉੱਥੇ ਵੀ ਜਦੋਂ ਪਤਾ ਵੀ ਮੈਂ ਹੁਣ ਆਪਣੇ ਘਰ ਕੋਈ ਗਲਤ ਕੰਮ ਕਰਵਾ ਨਹੀਂ ਸਕਦਾ, ਉੱਥੋਂ ਵੀ ਆਂਦਾ ਉਹਦੇ ਪਲਾਟ 'ਚ ਆ ਜਾਓ। ਪਲਾਟ 'ਚ ਜਦੋਂ ਉਹਨੇ ਕਿਹਾ ਵੀ ਚੱਲ ਮੇਰੇ ਨਾਲ ਬਹਿ ਸਰਪੰਚਾ ਭਰਾ ਨੇ, ਤੇ ਉਹ ਆਂਦਾ ਤੂੰ ਜਾ, ਮੈਂ ਤੇਰੇ ਮਗਰ ਆ ਗਿਆ ਵਾਂ, ਤੇ ਉਹਨੂੰ ਘਲਾਤਾ ਵਾ ਤੇ ਇਹ ਵੀ ਨਾਲ ਆ ਗਏ ਆ। ਇਹਨਾਂ ਨੂੰ ਆਂਦੇ ਵੀ ਭਰਾ ਆਂਦਾ ਵੀ ਤੁਸੀਂ ਜਾਓ ਤੇ ਮੈਂ ਤੁਹਾਡੇ ਮਗਰ ਆ ਗਿਆ। ਤੇ ਮੁੜ ਕੇ ਅਸੀਂ ਵੀ ਇਹ ਫੇਰ ਵਾਪਸ ਵੀ ਇਹਨਾਂ ਨੂੰ ਵੀ ਮਨ 'ਚ ਸੁੱਚੀ, ਮੈਨੂੰ ਵੀ ਇਹਨਾਂ ਫੋਨ ਕਰਤਾ ਵੀ ਆ ਜਾ, ਇੱਦਾਂ ਉਹ ਆਏ ਆ ਬੰਦੇ, ਤੇ ਅਸੀਂ ਆਉਂਦੇ ਵੇਂਦੇ ਆ ਗੋਲੀਆਂ ਮਾਰ ਕੇ ਉਹ ਭੱਜ ਗਏ ਸਾਡੇ ਆਉਂਦੇ ਆਉਂਦੇ ਤਾਂ।
ਕਿੰਨੀਆਂ ਗੋਲੀਆਂ ਜਿਹੜੀਆਂ ਵਾ ਚਲਾਈਆਂ ਗਈਆਂ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਚਾਰ ਫਾਇਰ ਹੋਏ। ਤਿੰਨ ਹਾਂਜੀ, ਚਾਰ, ਹਾਂਜੀ,
ਚਾਰ ਫਾਇਰ, ਚਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ।
ਤੇ ਹਾਂ ਤਿੰਨ ਲੱਗੇ, ਦੋ ਇੱਧਰ ਤੇ ਇੱਕ ਲੱਕ 'ਚ।
ਹਾਂਜੀ ਹਾਂ।
ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਉਸ ਵਕਤ?
ਹਾਂਜੀ, ਉਸੇ ਵੇਲੇ ਪੁਲਿਸ ਪ੍ਰਸ਼ਾਸਨ ਆਈ ਸੀ, ਦੋ ਬੰਦੇ ਕਹਿਣ ਡਏ ਆ ਗ੍ਰਿਫਤਾਰ ਵੀ ਕੀਤੇ ਆ ਤੇ ਹਾਲੀ ਪਤਾ ਨਹੀਂ ਚੱਲਿਆ ਵੀ ਅਰੈਸਟ ਪਈ ਉਹਨਾਂ ਦੀ ਕਿ ਨਹੀਂ, ਸਾਨੂੰ ਹਾਲੀ ਪਤਾ ਨਹੀਂ ਚੱਲਿਆ।
ਕੀ ਲੱਗਦਾ ਵਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਕਤਲ ਹੋਇਆ ਵਾ?
ਹਾਂਜੀ, ਇਹ ਮਿਲੀ ਭੁਗਤ ਦੇ ਨਾਲ। ਸਾਨੂੰ ਸਰਪੰਚ ਵੀ ਫਰਾਰ ਹੋ ਗਿਆ ਵਾ ਰਾਤ ਦਾ ਘਰ ਜਿੰਦਰੇ ਬੂਹੇ ਮਾਰ ਕੇ, ਤੇ ਉਹ ਦੋ ਜਿਹੜੇ ਗ੍ਰਿਫਤਾਰ ਆ ਉਹਨਾਂ ਤਿੰਨਾਂ ਦਾ ਹਾਲੀ ਪਤਾ ਨਹੀਂ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ।
ਪਿਸਟਲ ਕਿੱਥੋਂ ਆਇਆ ਸੀ ਉਹਨਾਂ ਦੇ ਕੋਲ?
ਪਿਸਟਲ ਹੁਣ ਸਾਨੂੰ ਨਹੀਂ ਪਤਾ।
ਕਿੰਨੇ ਜਾਣਿਆਂ ਕੋਲ ਪਿਸਟਲ ਸੀ ਉਸ ਵਕਤ?
ਪਿਸਟਲ ਇੱਕੋ ਜਾਣੇ ਕੋਲ ਸੀ।
ਕੀ ਨਾਮ ਹੈ ਜਿਸ ਕੋਲ ਪਿਸਟਲ, ਜਿਹਦੇ ਕੋਲ ਪਿਸਟਲ?
ਸੋਨੂ ਡੀਲਾ।
ਉਹ ਇਸੇ ਪਿੰਡ ਦਾ ਰਹਿਣ ਵਾਲਾ ਵਾ?
ਨਹੀਂ, ਉਹ ਤਰਸਿੱਕੇ ਦਾ ਆ ਤੇ ਇੱਕ ਰਾਮਪੁਰੇ ਦਾ ਵਾ ਜਿਹੜਾ ਨਾਲ ਉਹਦੇ ਸੀ, ਤੇ ਜਿਹੜਾ ਕਾਲਾ ਲੰਗਾ ਉਹ ਭਗਤੂਪੁਰ ਦਾ ਵਾ, ਜਿਹਦੇ ਨਾਲ ਪਲਾਟ ਦਾ ਮਸਲਾ ਸੀ। ਉਹਨੇ ਬੰਦੇ ਸੱਦੇ ਆ ਤੇ ਇਹਨਾਂ ਦੀ ਸਾਜ਼ਿਸ਼ ਨਾਲ ਭਜਨ ਦੇ ਸਾਰੇ ਇਹਨਾਂ ਕਰਕੇ ਬਾਜਵਾ ਵਾਲਿਆਂ ਜਦੋਂ ਇਹਨਾਂ ਕਿਤੇ ਬਾਜਵੇ ਵਾਲਿਆਂ ਵੀ ਇਹਨੂੰ ਜਦੋਂ ਗੱਡੀ 'ਚੋਂ ਬੈਠੇ ਉਹਨਾਂ ਕਿਹਾ ਵੀ ਇਹ ਕਾਲੇ ਇਹਨੂੰ ਦੇ ਪੈਸੇ ਲੱਲੋ ਨੂੰ, ਤੇ ਉਹ ਨਾਲ ਹੀ ਉਹਨਾਂ ਫਾਇਰ ਕੱਢਦੇ।
ਕਿੰਨੇ ਮਰਲੇ ਦਾ ਪਲਾਟ ਹੈ?
ਮਤਲਬ ਪਲਾਟ ਸੋਲਾਂ ਮਰਲੇ ਦਾ, ਸਾਡੇ ਕੋਲ ਦਸ ਮਰਲੇ ਦਾ ਸਟੇ ਆ। ਹਾਂਜੀ, ਪ੍ਰਸ਼ਾਸਨ ਸਾਨੂੰ ਇਨਸਾਫ ਚਾਹੀਦਾ ਵਾ ਜਲਦ ਤੋਂ ਜਲਦ, ਜਿੰਨੀ ਜਲਦ ਹੋ ਸਕਦਾ ਵਾ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ?
ਇਹ ਕੱਲ੍ਹ ਨਾ ਪਿੰਡ ਛਾਪਾ ਰਾਮ ਸਿੰਘ ਦੇ ਲਾਗੇ ਪੈਂਦਾ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਤੇ ਉਸ ਪਲਾਟ ਤੇ ਝਗੜੇ ਨੂੰ ਲੈ ਕੇ ਇਹਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ ਤੇ ਬਾਅਦ ਬਾਅਦ ਚ ਮਾਨੀ ਉੱਥੇ ਮਾਮੂਲੀ ਤੂੰ ਤੂੰ ਮੈਂ ਮੈਂ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ। ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ। ਤੇ ਉਹਦਾ ਨਾਂ ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੱਲੋ, ਕਰੀਬ ਉਹਦੀ ਉਮਰ ਪੈਂਤੀ ਸਾਲ ਆ ਜੀ।
ਸਰ, ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ? ਕਿੰਨੀ ਉਮਰ ਸੀ ਸਰ ਉਹਨਾਂ ਦੀ? ਹਾਂਜੀ, ਕਿੰਨੇ ਬੰਦੇ ਸੀ ਜਿਨ੍ਹਾਂ ਨੇ?
ਤੇ ਇਹ ਸਾਡੇ ਕੋਲ ਕਿੰਨੇ ਸੱਤਾਂ ਬੰਦਿਆਂ ਅਗੇਂਸਟ ਐਫ I R ਦਰਜ ਕੀਤੀ ਗਈ ਆ।
ਹਾਂਜੀ।
ਇਹਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ।
ਗੋਲੀ ਕਿਹਦੇ ਵੱਲੋਂ ਚਲਾਈ ਗਈ ਸਰ?
ਗੋਲੀ ਚੱਲੀ ਗਈ ਆ ਜੀ ਆਪਣੇ ਇੱਕ ਗੋਪੀ ਆ ਮੁੰਡਾ ਤੇ ਇੱਕ ਸੋਨਾ ਡੇਲੇ ਵੱਲੋਂ, ਤੇ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ।
ਜਿਹੜੇ ਫੜੇ ਬੰਦੇ ਉਹਨਾਂ ਦਾ ਕੀ ਨਾਮ?
ਉਹ ਐਸ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ ਤੇ, ਉਹ ਲੈ ਕੇ ਆਏ ਆ ਉਹਦੇ ਨਾਮ।
ਕੋਈ ਇਹਨਾਂ ਦੇ ਪਹਿਲੇ ਪਰਚੇ ਦਰਜ ਹੈਗੇ ਬੰਦਿਆਂ ਦੇ?
ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲਾਂ ਪਰਚੇ ਦਰਜ ਇਹਨਾਂ ਦੇ ਉੱਤੇ ਜੀ।
ਤੇ ਇਹ ਰੰਜਿਸ਼ ਕੀ ਸੀ?
ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਵਾ, ਇਹ ਤੇ ਨੌ ਪਰਚੇ ਦਰਜ ਆ ਪਹਿਲਾਂ ਤੋਂ।
ਕੀ ਰੰਜਿਸ਼ ਕੀ ਚੱਲਦੀ ਆ ਰਹੀ ਭਾਜੀ ਇਹਨਾਂ ਦੀ?
ਨੇ ਪਲਾਟ ਦਾ ਝਗੜਾ ਆਪਸ ਵਿੱਚ ਚੱਲਦਾ ਸੀ, ਰੰਜਿਸ਼ ਤੇ ਪੁਰਾਣੀ ਕੋਈ ਨਹੀਂ। ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਉਹ ਤੋਂ ਇਹਨਾਂ ਦਾ ਆਪਸ ਵਿੱਚ ਗੋਲੀ ਚੱਲ ਗਈ ਆ।
ਕਿੰਨੇ ਫਾਇਰ ਹੋਏ ਨੇ ਟੋਟਲ?
ਅਹ ਚਾਰ ਫਾਇਰ ਪਤਾ ਲੱਗਾ ਮੌਕੇ ਤੇ, ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ
ਸਰ, ਕੋਈ ਖੋਲ ਵੀ ਬਰਾਮਦ ਹੋਏ?
ਫੁੱਲ ਬਰਾਮਦ ਹੋਏ ਆ ਜੀ। ਧਾਰਾ ਤਿੰਨ ਸੌ ਦੋ, ਇੱਕ ਸੌ ਅਠਤਾਲੀ ਉਣੰਜਾ, ਇੱਕ ਸੌ ਵੀਹ ਵੀ ਆਈ ਪੀ ਸੀ, ਪੱਚੀ ਚੁਰੰਜਾ ਉਨਾਹਠ ਆਈ ਪੀ ਸੀ ਦੇ ਤਹਿਤ ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ ਦਰਜ ਵਾ। ਹਾਂਜੀ, ਮੈਂ ਜਲਦੀ ਤੋਂ ਜਲਦੀ ਫੜ ਕੇ ਉਹਨੂੰ ਸਲਾਖਾਂ ਪਿੱਛੇ ਦਿੱਤਾ ਜਾਊਗਾ।
ਠੀਕ।